ਖੱਜਲ ਖਰਾਬ ਹੋ ਰਹੇ ਆ। ਉਧਰ ਬਲੱਡ ਬੈਂਕ ਦੇ ਲੋਕ, ਉਧਰੋਂ ਉਧਰ ਐਕਸਰੇ ਕਰਾਏ, ਉਧਰੋਂ ਓਪੀਡੀ, ਉਧਰ ਪਰਲੀ ਸਾਈਡ ਜਿਹੜੇ ਡਾਕਟਰਾਂ ਦੇ ਕਮਰੇ ਹੈਗੇ, ਜਾਣਾ ਔਖਾ ਹੋ ਗਿਆ। ਅਗਰ ਇਸ ਤੇ ਚੁੱਪ ਰਵਾਂਗੇ ਤਾਂ ਇਸ ਤਰ੍ਹਾਂ ਹੀ ਬੇੜਾ ਗਰਕ ਆਪਣੇ ਪੰਜਾਬ ਦਾ ਕਰਵਾਉਂਦੇ ਰਵਾਂਗੇ, ਹਾਲਾਤ ਬਦ ਤੋਂ ਬੱਤਰ ਹੁੰਦੇ। ਕਹਿੰਦੇ ਹਰ ਚਮਕਣੇ ਵਾਲੀ ਚੀਜ਼ ਸੋਨਾ ਨਹੀਂ ਹੋਤੀ। ਸੋ ਉਸੇ ਤਰੀਕੇ ਸਿਵਲ ਹਸਪਤਾਲ ਦੇ ਵਿੱਚ ਅੱਸੀ ਐਮਐਮ ਵਾਲੀ ਜਿਹੜੀ ਟਾਈਲ ਲੱਗਦੀ ਪਈ ਹੈਗੀ ਹੈ, ਉਹਦੀ ਜਾਂਚ ਮੰਗਦਾ ਕਿ ਅੱਸੀ ਐਮਐਮ ਦੀ ਟਾਈਲ ਤੁਸੀਂ ਜਿਹੜੀ ਲਗਾਈ ਹੈ, ਉਹ ਰਬੜ ਮੋਲਡ ਦੀ ਲਗਾਈ ਕਿ ਸਟੀਲ ਮੋਲਡ ਦੀ ਲਗਾਈ? ਹਰ ਇੰਟਰਲੌਕਿੰਗ ਟਾਈਲ, ਉਹ ਇੰਟਰਲੌਕਿੰਗ ਟਾਈਲ ਹੋ ਕੇ ਵੀ ਇੰਟਰਲੌਕਿੰਗ ਟਾਈਲ ਨਹੀਂ ਹੁੰਦੀ। ਆਇਆ ਕੁਛ ਜਾਂਦਾ, ਲਗਾਇਆ ਕੁਛ ਜਾਂਦਾ। ਕੱਲੇ ਕੱਲੇ ਅਫਸਰ ਨੂੰ ਦਿਖਾ ਕੇ ਤੁਸੀਂ ਪੁੱਛਿਓ ਕਿ ਇਹ ਪੇਜ ਕਿਹੜੀ ਉਹ ਕਿਤਾਬ ਹੈ ਜਿਹਦਾ ਫਰੰਟ ਬੁੱਕ ਦਾ ਪੇਜ ਹੈ। ਤੁਸੀਂ ਭਗਵੰਤ ਮਾਨ ਸਾਹਿਬ ਨੂੰ ਫੋਨ ਕੀਤਾ ਕਿ ਮਾਨ ਸਾਹਿਬ, ਸਟੀਲ ਮੋਲਡ ਦਾ ਰੇਟ ਸੀਐਸਆਰ ਦੇ ਵਿੱਚ ਅੱਠ ਸੌ ਪੰਜ ਰੁਪਏ ਹੈਗਾ ਵਾ ਤੇ ਅਸੀਂ ਰਬੜ ਮੋਲਡ ਦਾ ਇਹ ਰੇਟ ਲਾ ਦਈਏ। ਇਸ ਸਿਵਲ ਹਸਪਤਾਲ ਦੀ ਜਿਹੜੀ ਹਾਲਤ ਹੈ, ਉਹ ਖਸਤਾ ਹੈ, ਉਹ ਬਦਹਾਲ ਹੈ। ਭ੍ਰਸ਼ਟਾਚਾਰੀਆਂ ਨੂੰ ਤੇ ਭ੍ਰਸ਼ਟਾਚਾਰ ਨੂੰ ਆਪਾਂ ਰਲ ਮਿਲ ਕੇ ਮੁਕਤ ਕਰੀਏ ਤਾਂ ਮੈਂ ਸਾਥ ਦੇਣਾ। ਮਾਨ ਸਾਹਿਬ, ਅਗਲਾ ਰੋਲ ਹੁਣ ਤੁਹਾਡਾ ਵਾ ਕਿ ਤੁਸੀਂ ਕੀ ਰੋਲ ਨਿਭਾਉਂਦੇ ਹੋ। ਲੁਧਿਆਣਾ ਸਿਰਫ ਸਿਆਸਤਦਾਨਾਂ ਦਾ ਨਹੀਂ ਹੈਗਾ, ਲੁਧਿਆਣਾ ਸਿਰਫ ਅਫਸਰਾਂ ਦਾ ਨਹੀਂ ਹੈਗਾ, ਲੁਧਿਆਣਾ ਹਰ ਇੱਕ ਉਸ ਆਦਮੀ ਦਾ ਵਾ ਜਿਹੜਾ ਲੁਧਿਆਣਵੀ ਹੈ। ਸੋ ਆਪਣਾ ਵੀ ਫਰਜ਼ ਬਣਦਾ ਵਾ ਕਿ ਆਪਾਂ ਆਪਣੇ ਸ਼ਹਿਰ ਵਾਸਤੇ ਆਵਾਜ਼ ਚੁੱਕੀਏ।
Jan Hetaishi, टीआरपी नहीं, भरोसा आपका।
ਨਮਸਕਾਰ ਦੋਸਤੋ, ਮੈਂ ਕੁਮਾਰ ਗੌਰਵ ਸੱਚਾ ਯਾਦਵ, ਆਰਟੀਆਈ ਸੋਸ਼ਲ ਐਕਟਿਵਿਸਟ। ਦੋਸਤੋ, ਆ ਮੇਰੇ ਹੱਥ ਵਿੱਚ ਆ ਤੁਸੀਂ ਇੱਕ ਕੜਾ ਦੇਖ ਰਹੇ ਹੋ, ਇਹ ਕੜਾ ਦੇਖ ਰਹੇ ਹੋ। ਦੇਖਣ 'ਚ ਤੁਹਾਨੂੰ ਇਹ ਸੋਨੇ ਦਾ ਲੱਗਦਾ ਹੋਵੇਗਾ, ਲੇਕਿਨ ਇਹ ਸੋਨੇ ਦਾ ਨਹੀਂ ਹੈ ਦੋਸਤ, ਇਹ ਪਿੱਤਲ ਦਾ ਵੀ ਹੋ ਸਕਦਾ, ਤਾਂਬੇ ਦਾ ਵੀ ਹੋ ਸਕਦਾ। ਸੋ ਮੇਰਾ ਕਹਿਣ ਦਾ ਅਰਥਾਤ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਇਹ ਕੜਾ, ਉਹ ਕਹਿੰਦੇ ਹਰ ਚਮਕਣੇ ਵਾਲੀ ਚੀਜ਼ ਸੋਨਾ ਨਹੀਂ ਹੋਤੀ ਹੈ ਨਾ, ਸੋ ਉਸੇ ਤਰੀਕੇ ਸਿਵਲ ਹਸਪਤਾਲ ਦੇ ਵਿੱਚ, ਜੀ ਹਾਂ, ਸਿਰਫ ਸਿਵਲ ਹਸਪਤਾਲ ਹੀ ਨਹੀਂ ਮੈਂ ਕਹੂੰਗਾ, ਮੈਂ ਤਾਂ ਹੁਣ ਇਹਦੀ ਜਿਹੜੀ ਜਾਂਚ ਹੈਗੀ ਹੈ ਉਹ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਇੰਟਰਲੌਕਿੰਗ ਟਾਈਲ ਲੱਗਦੀ ਪਈ ਹੈ, ਖਾਸ ਕਰ ਅੱਸੀ ਐਮਐਮ ਵਾਲੀ ਜਿਹੜੀ ਟਾਈਲ ਲੱਗਦੀ ਪਈ ਹੈਗੀ ਹੈ, ਉਹਦੀ ਜਾਂਚ ਮੰਗਦਾ। ਉਹ ਜਾਂਚ ਕਿਉਂ ਮੰਗਦਾ, ਮੈਂ ਤੁਹਾਡੇ ਸਾਹਮਣੇ ਦਿਖਾਉਂਦਾ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਵੇਂ ਮੈਂ ਕਿਹਾ ਵਾ ਕਿ ਹਰ ਚਮਕਣ ਵਾਲੀ ਚੀਜ਼ ਸੋਨਾ ਨਹੀਂ ਹੁੰਦੀ, ਉਹ ਪਿੱਤਲ ਹੁੰਦੀ ਹੈ, ਤਾਂਬਾ ਹੁੰਦੀ ਹੈ, ਉਸੇ ਤਰੀਕੇ ਹਰ ਇੰਟਰਲੌਕਿੰਗ ਟਾਈਲ ਜਿਹੜੀ ਹੈਗੀ ਹੈ, ਉਹ ਇੰਟਰਲੌਕਿੰਗ ਟਾਈਲ ਹੋ ਕੇ ਵੀ ਇੰਟਰਲੌਕਿੰਗ ਟਾਈਲ ਨਹੀਂ ਹੁੰਦੀ। ਉਹ ਕਿਵੇਂ ਨਹੀਂ ਹੁੰਦੀ? ਕਿਉਂਕਿ ਦਿਖਾਇਆ ਕੁਛ ਜਾਂਦਾ, ਲਗਾਇਆ ਕੁਛ ਜਾਂਦਾ। ਮੈਂ ਇਹੀ ਚੀਜ਼ ਉੱਤੇ ਅੱਜ ਪਰਦਾ ਜਿਹੜਾ ਹੈਗਾ ਫਾਸ਼ ਕਰ ਰਿਹਾ ਔਰ ਮੈਂ ਇਹ ਸਵਾਲ ਕਰਦਾ ਇਹ ਸਵਾਲ ਕਰਦਾ ਆਪਣੇ ਆਦਰਨੀय ਰਿਸਪੈਕਟਡ ਸੀਐਮ ਭਗਵੰਤ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਮੈਂ ਮੈਂ ਇੱਕ ਐਸਾ ਵੋਟਰ ਜਿਹੜਾ ਜਾਗਿਆ ਹੋਇਆ ਵਾ, ਜਿਹੜਾ ਤੁਹਾਡਾ ਸਾਥ ਦੇ ਰਿਹਾ ਮਾਨ ਸਾਹਿਬ, ਕਿ ਭ੍ਰਸ਼ਟਾਚਾਰੀਆਂ ਨੂੰ ਤੇ ਭ੍ਰਸ਼ਟਾਚਾਰ ਨੂੰ ਆਪਾਂ ਰਲ ਮਿਲ ਕੇ ਮੁਕਤ ਕਰੀਏ, ਤਾਂ ਮੈਂ ਸਾਥ ਦੇਣਾ। ਮਾਨ ਸਾਹਿਬ, ਅਗਲਾ ਰੋਲ ਹੁਣ ਤੁਹਾਡਾ ਵਾ ਕਿ ਤੁਸੀਂ ਕੀ ਰੋਲ ਨਿਭਾਉਂਦੇ ਹੋ।
ਸੋ ਮੈਂ ਦੱਸਣਾ ਚਾਹੁੰਦਾ ਕਿ ਮੈਂ ਅੱਜ ਲੁਧਿਆਣੇ ਦੇ ਸਿਵਲ ਹਸਪਤਾਲ ਦੇ ਵਿੱਚ ਖੜਾ ਵਾਂ। ਇਹ ਲੁਧਿਆਣੇ ਦਾ ਉਹ ਦੋਸਤ ਇਕਲੌਤਾ ਸਿਵਲ ਹਸਪਤਾਲ ਹੈ ਜਿਹੜਾ ਚਾਲੀ ਤੋਂ ਪੰਜਾਹ ਲੱਖ ਦੀ ਆਬਾਦੀ ਨੂੰ ਲੱਗਦਾ ਸਿਵਲ ਹਸਪਤਾਲ ਹੈ। ਮਾਨਚੈਸਟਰ ਆਫ ਪੰਜਾਬ ਜਿਹਨੂੰ ਲੁਧਿਆਣਾ ਕਿਹਾ ਜਾਂਦਾ ਵਾ, ਲੁਧਿਆਣਾ ਜਿਹੜਾ ਪੰਜਾਬ ਨੂੰ ਸਭ ਤੋਂ ਜ਼ਿਆਦਾ ਰੈਵਨਿਊ ਦਿੰਦਾ ਵਾ, ਇਹ ਉਹ ਸ਼ਹਿਰ ਹੈਗਾ ਵਾ। ਲੇਕਿਨ ਇਸ ਸਿਵਲ ਹਸਪਤਾਲ ਦੀ ਜਿਹੜੀ ਹਾਲਤ ਹੈ ਉਹ ਖਸਤਾ ਵਾ, ਉਹ ਬਦਹਾਲ ਹੈ। ਲੇਕਿਨ ਅੱਜ ਅੱਜ ਮੈਂ ਇਸ ਸਿਵਲ ਹਸਪਤਾਲ ਦੇ ਅੰਦਰ ਚਾਹੇ ਸੀਐਮਓ ਜਾਂ ਐਸਐਮਓ ਜਾਂ ਸਿਵਲ ਹਸਪਤਾਲ ਦੇ ਹੋਰ ਹਾਲਾਤਾਂ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਅੱਜ ਮੁੱਦਾ ਹੈਗਾ ਵੈ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਐਮਪੀ ਸਾਹਿਬ ਸੰਜੀਵ ਅਰੋੜਾ ਜੀ, ਜਿਨ੍ਹਾਂ ਨੇ ਤਿੰਨ ਹਸਪੀਟਲ ਪੰਜਾਬ ਦੇ, ਮੇਬੀ ਇੱਕ ਜਲੰਧਰ ਦਾ ਤੇ ਕਿਸੇ ਹੋਰ ਸ਼ਹਿਰ ਦਾ ਤੇ ਲੁਧਿਆਣੇ ਦਾ ਅਡਾਪਟ ਕਰਵਾ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਸੰਸਦ ਵੀ ਹੈ, ਉਹ ਕੰਮ ਕਰਵਾ ਰਹੇ ਹੈਗੇ ਆ। ਇੱਥੇ ਕਾਫੀ ਕੁਝ ਅਦਲਾ ਬਦਲੀ ਹੁੰਦੀ ਪਈ ਹੈ, ਕਾਫੀ ਕੁਝ ਐਸਾ ਕੰਮ ਹੋ ਰਿਹਾ ਵਾ ਜੋ ਕਿਹਾ ਜਾ ਰਿਹਾ ਕਿ ਡਿਵੈਲਪਮੈਂਟ ਉਹਨੂੰ ਸਮਝਿਆ ਜਾਵੇ, ਲੇਕਿਨ ਇਹ ਡਿਵੈਲਪਮੈਂਟ ਨਹੀਂ ਹੋ ਰਹੀ ਦੋਸਤ। ਇਹ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਪੈਸੇ ਦੀ ਬਰਬਾਦੀ ਹੋ ਰਹੀ ਹੈ। ਤੁਸੀਂ ਦੇਖੋ, ਸਭ ਤੋਂ ਪਹਿਲੇ ਤਾਂ ਆ ਮੇਰੀ ਇਸ ਸਾਈਡ ਦੇ ਉੱਤੇ ਮੈਂ ਦਿਖਾਣਾ ਚਾਹੁੰਦਾ, ਆ ਮੇਰੀ ਰਾਈਟ ਸਾਈਡ ਦੇ ਉੱਤੇ ਬਲੱਡ ਬੈਂਕ ਵੀ ਹੈਗਾ, ਮੇਰੀ ਰਾਈਟ ਸਾਈਡ ਦੇ ਉੱਤੇ ਓਪੀਡੀ ਵੀ ਹੈਗਾ। ਇਸ ਸਾਈਡ ਤੇ ਅਲੱਗ ਸਾਈਡ ਦੇ ਉੱਤੇ ਸਾਰਾ ਪੱਟਿਆ ਪਿਆ, ਸਾਰਾ ਪੱਟਿਆ ਪਿਆ। ਕਿਤੇ ਇੰਟਰਲੋਕਿੰਗ ਟਾਈਲਾਂ ਲੱਗੀਆਂ, ਕਿਤੇ ਨਹੀਂ ਲੱਗੀਆਂ। ਔਰ ਕਈ ਜਗ੍ਹਾ ਦੇ ਉੱਤੇ ਜਿਹੜਾ ਫਰਸ਼ ਦਾ ਲੈਂਟਰ ਹੈਗਾ ਵਾ, ਪਹਿਲਾਂ ਫਰਸ਼ ਦਾ ਲੈਂਟਰ ਨੀਚੇ ਪਾਈਪਾਂ ਸੀਗੀਆਂ। ਮੈਂ ਗਟਰ ਜਾਂ ਹੌਦੀਆਂ ਦੀ ਗੱਲ ਨਹੀਂ ਕਰਦਾ ਪਿਆ, ਮੈਂ ਕਈ ਜਗ੍ਹਾ ਦੇ ਉੱਤੇ ਜਿਹੜਾ ਨਾ ਹੌਦੀ ਹੈ ਨਾ ਗਟਰ ਹੈ, ਉੱਥੇ ਲੈਂਟਰ ਟੁੱਟੇ ਪਏ ਹੈ। ਉਹ ਲੈਂਟਰ ਪਹਿਲਾਂ ਰਿਪੇਅਰ ਹੋਣੇ ਚਾਹੀਦੇ ਸੀਗੇ। ਉਹ ਲੈਂਟਰ ਰਿਪੇਅਰ ਹੋਣ ਤੋਂ ਬਾਅਦ ਉਹਨਾਂ ਦੀ ਲੇਬਲਿੰਗ ਹੁੰਦੀ, ਫਿਰ ਟਾਈਲਾਂ ਲੱਗਦੀਆਂ, ਲੇਕਿਨ ਉੱਥੋਂ ਟਾਈਲਾਂ ਛੱਡ ਦਿੱਤੀਆਂ ਗਈਆਂ, ਟਾਈਲਾਂ ਲਗਾਉਣੀਆਂ ਛੱਡ ਦਿੱਤੀਆਂ ਗਈਆਂ। ਹੁਣ ਕਿਹਾ ਜਾਏਗਾ ਕਿਹਾ ਜਾਏਗਾ ਕਿ ਹਾਲੇ ਤੱਕ ਕੰਮ ਚੱਲਦਾ ਪਿਆ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਪਹਿਲਾਂ ਆਪਾਂ ਇੱਕ ਸਾਈਡ ਦਾ ਕੰਮ ਮੁਕਾਵਾਂਗੇ, ਇੱਕ ਸਾਈਡ ਖਤਮ ਕਰਾਂਗੇ। ਇੱਥੇ ਲੱਖਾਂ ਲੋਕ ਰੋਜ਼ ਇਲਾਜ ਲਈ ਆਉਂਦੇ ਆ, ਬਲੱਡ ਬੈਂਕ ਦੇ ਅਲੱਗ ਖੱਜਲ ਖਰਾਬ ਹੋਣਗੇ, ਜਿਹੜੇ ਓਪੀਡੀ ਦੇ ਅਲੱਗ ਖੱਜਲ ਖਰਾਬ ਹੋਣਗੇ। ਔਰ ਤੁਸੀਂ ਆਹ ਦੇਖੋ, ਆਹ ਐਂਟਰੈਂਸ ਦੇਖੋ, ਇਹ ਕੱਲ ਸੰਡੇ ਦੇ ਦਿਨ ਨੂੰ ਰਾਤੋਂ ਰਾਤ, ਜਦੋਂ ਪਰਸੋਂ ਮੈਂ ਮੁੱਦਾ ਕਿਸੇ ਇੱਕ ਅੱਧੇ ਚੈਨਲ ਤੇ ਜਦੋਂ ਇਹਦੇ ਸਾਹਮਣੇ ਲੈ ਕੇ ਆਇਆ, ਤਾਂ ਉਸ ਤੋਂ ਬਾਅਦ ਕੱਲ ਸੰਡੇ ਨੂੰ ਰਾਤੋਂ ਰਾਤ ਆ ਦੂਸਰੇ ਸਾਈਡ ਦੀ ਸੜਕ ਪੱਟਣ ਦਾ ਕੰਮ ਚੱਲਦਾ ਪਿਆ। ਔਰ ਜਿਹੜੀ ਪਰਲੀ ਸਾਈਡ ਹੈ, ਲਗਭਗ ਗੇਟ ਤੋਂ ਲੈ ਕੇ ਸਿਵਲ ਹਸਪਤਾਲ ਦੀ ਐਂਟਰੈਂਸ ਦੇ ਗੇਟ ਤੋਂ ਲੈ ਕੇ ਲਗਭਗ ਦੋ ਸੌ ਮੀਟਰ ਤੱਕ ਇੰਟਰਲੋਕਿੰਗ ਟਾਈਲ ਲਾ ਦਿੱਤੀ ਗਈ ਹੈ, ਲਾ ਦਿੱਤੀ ਗਈ ਹੈ। ਔਰ ਜਦੋਂ ਮੇਰੀ ਐਮਪੀ ਸੰਜੀਵ ਅਰੋੜਾ ਸਾਹਿਬ ਨਾਲ, ਜਦੋਂ ਪੱਤਰਕਾਰ ਸਾਹਿਬ ਨਾਲ ਮੈਂ ਸੀਗਾ, ਤਾਂ ਉਹਨਾਂ ਨੇ ਫੋਨ ਮਿਲਾਇਆ। ਉਹਨਾਂ ਨੇ ਪੁੱਛਿਆ ਕਿ ਸੰਜੀਵ ਅਰੋੜਾ ਸਾਹਿਬ, ਇੱਥੇ ਟਾਈਲ ਜਿਹੜੀ ਹੈਗੀ ਇੰਟਰਲੋਕਿੰਗ ਟਾਈਲ ਅੱਸੀ ਐਮ ਐਮ ਦੀ ਟਾਈਲ ਜਿਹੜੀ ਇੰਟਰਲੋਕਿੰਗ ਲੱਗਦੀ ਪਈ ਹੈ, ਉਹ ਕਹਿੰਦੇ ਜੀ ਤਾਂ ਸੜਕ ਪੱਟੀ ਜਾ ਰਹੀ ਹੈ, ਲੱਗੀ ਨਹੀਂ। ਪੱਤਰਕਾਰ ਸਾਹਿਬ ਨੇ ਦੁਬਾਰਾ ਕਿਹਾ ਕਿ ਨਹੀਂ ਸਾਹਿਬ, ਲੱਗੀ ਹੋਈ ਹੈ, ਤੁਹਾਨੂੰ ਸ਼ਾਇਦ ਨਹੀਂ ਪਤਾ। ਤਾਂ ਉਹਨਾਂ ਨੇ ਐਕਸੀਅਨ ਕਮਲਜੀਤ ਨੂੰ ਫੋਨ ਕੀਤਾ। ਪਰ ਕਮਲਜੀਤ ਨੂੰ ਫੋਨ ਕਰਨ ਤੋਂ ਬਾਅਦ ਜੋ ਗੱਲਾਂ ਮੈਂ ਇੱਕ ਆਰਟੀਆਈ ਐਕਟਿਵਿਸਟ ਹੋਣ ਦੇ ਨਾਤੇ ਉਸ ਪੱਤਰਕਾਰ ਸਾਹਿਬ ਨਾਲ ਕੀਤੀਆਂ, ਮੈਂ ਉਹ ਤੁਹਾਡੇ ਸਾਹਮਣੇ, ਲੋਕਾਂ ਦੇ ਸਾਹਮਣੇ, ਲੁਧਿਆਣੇ ਦੇ, ਪੰਜਾਬ ਦੇ ਲੋਕਾਂ ਸਾਹਮਣੇ ਰੱਖਣਾ ਚਾਹੁੰਦਾ। ਮੈਂ ਅੱਗੇ ਵੀ ਕਹਿਣਾ ਦੋਸਤ ਕਿ ਦੇਖੋ, ਇਹ ਮੇਰਾ ਫਰਜ਼ ਹੈ। ਲੁਧਿਆਣਾ ਸਿਰਫ ਸਿਆਸਤਦਾਨਾਂ ਦਾ ਨਹੀਂ ਹੈਗਾ, ਲੁਧਿਆਣਾ ਸਿਰਫ ਅਫਸਰਾਂ ਦਾ ਨਹੀਂ ਹੈਗਾ, ਲੁਧਿਆਣਾ ਹਰ ਇੱਕ ਉਸ ਆਦਮੀ ਦਾ ਵੈ ਜਿਹੜਾ ਲੁਧਿਆਣਵੀ ਹੈ। ਸੋ ਆਪਣਾ ਵੀ ਫਰਜ਼ ਬਣਦਾ ਵੈ ਕਿ ਆਪਾਂ ਆਪਣੇ ਸ਼ਹਿਰ ਵਾਸਤੇ ਆਵਾਜ਼ ਚੁੱਕੀਏ। ਮੈਂ ਮੁਰਦਾ ਨਹੀਂ ਹਾਂ ਸਾਹਿਬ, ਮੈਂ ਜ਼ਿੰਦਾ ਵਾਂ, ਇਸ ਲਈ ਬੋਲਦਾ ਵਾਂ, ਆਪਣੇ ਲੁਧਿਆਣੇ ਸ਼ਹਿਰ ਲਈ ਬੋਲਦਾ ਪਿਆ ਵਾਂ। ਸੋ ਮੈਂ ਦੱਸਣਾ ਚਾਹੁੰਦਾ ਵਾਂ ਕਿ ਇੰਟਰਲੋਕਿੰਗ ਟਾਈਲਾਂ ਨੂੰ ਲੈ ਕੇ ਗਲਤ ਕੀ ਹੋ ਰਿਹਾ ਵਾ, ਮੈਂ ਤੁਹਾਨੂੰ ਉਹ ਦੱਸਣਾ ਚਾਹ ਰਿਹਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਤਾ ਕਿ ਕਿਵੇਂ ਸਾਰੇ ਪਾਸਿਓਂ ਸਿਵਲ ਹਸਪਤਾਲ ਉਧੇੜਿਆ ਪਿਆ। ਦੂਸਰੀ ਗੱਲ ਜਿਹੜੀ ਸਭ ਤੋਂ ਮੇਨ ਗੱਲ ਹੈ, ਮੈਂ ਐਕਸੀਅਨ ਕਮਲਜੀਤ ਜੀ ਨੂੰ ਜਿਹੜੀ ਪੁੱਛੀ, ਫੋਨ ਕਰਕੇ ਪੁੱਛੀ ਕਿ ਕਮਲਜੀਤ ਜੀ, ਜਿਹੜੀ ਟਾਈਲ ਤੁਸੀਂ ਇੱਥੇ ਲਗਾਈ ਹੈ ਉਹ ਕਿਹੜੀ ਲਗਾਈ ਹੈ? ਹੁਣ ਲੱਖਾਂ ਲੋਕਾਂ ਨੂੰ ਨਹੀਂ, ਕਰੋੜਾਂ ਲੋਕਾਂ ਨੂੰ ਨਹੀਂ, ਮੇਰੇ ਖਿਆਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਗੌਰਵ ਸ਼ਾਇਦ ਬੇਵਕੂਫੀ ਵਾਲੀ ਗੱਲ ਕਰ ਰਿਹਾ ਹੈ ਪੁੱਛ ਕੇ ਕਿ ਇੰਟਰਲੋਕਿੰਗ ਟਾਈਲ ਕਿਹੜੀ ਲਗਾਈ ਹੈ। ਤਾਂ ਤੁਸੀਂ ਸੋਚੋਗੇ ਯਾਰ ਇੰਟਰਲੋਕਿੰਗ ਤਾਂ ਇੰਟਰਲੋਕਿੰਗ ਹੁੰਦੀ ਹੈ, ਲੇਕਿਨ ਮੈਂ ਦੱਸਣਾ ਚਾਹੁੰਦਾ ਕਿ ਦੋਸਤ, ਜਿਹੜੀ ਚੀਜ਼ ਤੁਹਾਡੇ ਨੌਲੇਜ ਲੈ ਕੇ ਆਉਣਾ ਚਾਹੁੰਦਾ ਕਿ ਇੰਟਰਲੋਕਿੰਗ ਟਾਈਲ ਜਿਹੜੀ ਹੈਗੀ ਹੈ ਉਹ ਇੱਕ ਹੁੰਦੀ ਹੈ ਰਬੜ ਮੋਲਡ ਵਾਲੀ, ਇੱਕ ਹੁੰਦੀ ਹੈ ਸਟੀਲ ਮੋਲਡ ਵਾਲੀ। ਜਿਹੜੀ ਰਬੜ ਮੋਲਡ ਵਾਲੀ ਟਾਈਲ ਹੁੰਦੀ ਹੈ ਉਹ ਫਿਨਿਸ਼ਿੰਗ ਵਧੀਆ ਹੁੰਦੀ ਹੈ। ਜਿਹੜੀ ਰਬੜ ਮੋਲਡ ਵਾਲੀ ਟਾਈਲ ਹੁੰਦੀ ਹੈ ਉਹਦੀ ਫਿਨਿਸ਼ਿੰਗ ਵਧੀਆ ਹੁੰਦੀ ਹੈ। ਜਿਹੜੀ ਸਟੀਲ ਮੋਲਡ ਵਾਲੀ ਟਾਈਲ ਹੁੰਦੀ ਹੈ ਉਹ ਰਬੜ ਮੋਲਡ ਨਾਲੋਂ ਮਹਿੰਗੀ ਵੀ ਹੁੰਦੀ ਹੈ ਤੇ ਰਗਡ ਵੀ ਹੁੰਦੀ ਹੈ। ਨੋ ਡਾਊਟ, ਨੋ ਡਾਊਟ ਜਿਹੜੀ ਸਟੀਲ ਮੋਲਡ ਵਾਲੀ ਟਾਈਲ ਹੈ ਜਿਹਦੀ ਮਜ਼ਬੂਤੀ ਜ਼ਿਆਦਾ ਹੁੰਦੀ ਹੈ, ਇਸ ਟਾਈਮ ਪੰਜਾਬ ਔਰ ਹਿਮਾਚਲ 'ਚ ਮਿਲਦੀ ਪਈ ਹੈਗੀ ਹੈ। ਦੇਖੋ, ਮਜ਼ੇਦਾਰ ਗੱਲ ਇਹ ਹੈ ਕਿ ਇੱਕ ਐਕਸੀਅਨ ਸਾਹਿਬ ਵੱਲੋਂ ਇੱਕ ਲਿਸਟ ਭੇਜੀ ਗਈ, ਤੁਸੀਂ ਚੈੱਕ ਕਰਵਾਇਆ ਵਾ ਕਿ ਇਹ ਜਿਹੜੀ ਅੱਸੀ ਐਮ ਦੀ ਟਾਈਲ ਲੱਗੀ ਹੈ ਇਹਦੀ ਕੁਆਲਿਟੀ ਬਹੁਤ ਵਧੀਆ ਵਾ। ਲੇਕਿਨ ਮੇਰਾ ਸਾਹਿਬ ਬਹਾਦਰ ਨੂੰ ਕੁਐਸਚਨ ਫੇਰ ਉਹੀ ਸੀਗਾ ਕਿ ਸਾਹਿਬ ਬਹਾਦਰ, ਕਿ ਅੱਸੀ ਐਮ ਦੀ ਟਾਈਲ ਤੁਸੀਂ ਜਿਹੜੀ ਲਗਾਈ ਹੈ ਉਹ ਰਬੜ ਮੋਲਡ ਦੀ ਲਗਾਈ ਕਿ ਸਟੀਲ ਮੋਲਡ ਦੀ ਲਗਾਈ? ਕਹਿੰਦੇ ਜੀ ਰਬੜ ਮੋਲਡ ਦੀ ਹੀ ਲਗਾਈ ਹੈ। ਫਿਰ ਹੁਣ ਜਿਹੜੀ ਮੇਨ ਚੀਜ਼ ਆ ਗਿਆ, ਜਿਹੜਾ ਮੁੱਦਾ ਆਇਆ ਵਾ ਕਿ ਰਬੜ ਮੋਲਡ ਦੀ ਟਾਈਲ, ਮੈਂ ਦੱਸਣਾ ਚਾਹੁੰਦਾ ਆ ਮੇਰੇ ਹੱਥ ਵਿੱਚ ਤੁਸੀਂ ਪੇਜ ਦੇਖ ਰਹੇ ਹੋ ਸਾਰੇ ਜਣੇ, ਇਸ ਪੇਜ ਬਾਰੇ ਕੱਲੇ ਕੱਲੇ ਅਫਸਰ ਨੂੰ ਦਿਖਾ ਕੇ ਤੁਸੀਂ ਪੁੱਛਿਓ ਕਿ ਇਹ ਪੇਜ ਕਿਹੜੀ ਉਹ ਕਿਤਾਬ ਹੈ ਜਿਹਦਾ ਫਰੰਟ ਬੁੱਕ ਦਾ ਪੇਜ ਹੈ। ਇਹ ਤੁਸੀਂ ਦੇਖ ਸਕਦੇ ਹੋ ਕੀ ਲਿਖਿਆ ਹੋਇਆ, Government of Punjab Public Work Department C S R two zero two zero C S R Common Schedule of Rates। ਇਹ ਉਹ ਕਿਤਾਬ ਹੈ ਜਿਹਦੇ ਵਿੱਚ ਸਿਰਫ ਇੰਟਰਲੋਕਿੰਗ ਟਾਈਲਾਂ ਹੀ ਨਹੀਂ ਬਲਕਿ ਐਸੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਵਾ ਜਿਹਦੇ ਵਿੱਚ ਰੇਟ ਮੈਂਸ਼ਨ ਕੀਤੇ ਹੋਏ ਆ। ਰੇਟ ਦੇ ਨਾਲ ਨਾਲ ਕਿਹੜੀ ਚੀਜ਼ ਕਿੰਨੀ ਥਿਕਨੈਸ ਦੀ ਹੈ, ਕਿੰਨੇ ਐਮਐਮ ਦੀ ਹੈ, ਉਹ ਸਭ ਕੁਝ ਮੈਂਸ਼ਨ ਕੀਤਾ ਹੋਇਆ। ਇਸ ਕਿਤਾਬ ਦੇ ਵਿੱਚ ਜਿਹੜਾ ਚੈਪਟਰ ਨੰਬਰ ਚੌਦਾਂ ਹੈ ਉਹਦੀ ਆਈਟਮ ਨੰਬਰ ਇੱਕ ਸੌ ਉਨਤਾਲੀ ਹੈ। ਜੇ ਤੁਸੀਂ ਉੱਥੇ ਜਾਓਗੇ ਤਾਂ ਤੁਸੀਂ ਜਾ ਕੇ ਦੇਖਿਓ, ਉੱਥੇ ਜਿਹੜੀ ਸੱਠ ਐਮਐਮ ਦੀ ਜਿਹੜੀ ਰਬੜ ਦੀ ਟਾਈਲ ਹੈ, ਧਿਆਨ ਨਾਲ ਸੁਣਿਓ ਦੋਸਤ, ਇਹ ਸਮਝਣ ਵਾਲੀ ਗੱਲ ਹੈ। ਜਿਹੜੀ ਸੱਠ ਐਮਐਮ ਵਾਲੀ ਟਾਈਲ ਹੈਗੀ ਹੈ ਰਬੜ ਮੋਲਡ ਵਾਲੀ, ਉਹਦਾ ਰੇਟ ਛੇ ਸੌ ਪੰਤਾਲੀ ਰੁਪਏ ਪਰ ਸਕੁਅਰ ਮੀਟਰ ਰੇਟ ਲਾਇਆ ਹੋਇਆ, ਤੇ ਜਿਹੜੀ ਸਟੀਲ ਮੋਲਡ ਵਾਲੀ ਹੈ ਉਹਦਾ ਛੇ ਸੌ ਛਿਹੱਤਰ ਰੁਪਏ ਪਰ ਸਕੁਅਰ ਮੀਟਰ ਰੇਟ ਹੈ। ਮਤਲਬ ਕਿ ਉਸ ਕਿਤਾਬ ਦੇ ਵਿੱਚ ਜਿਹੜੀ ਸੱਠ ਐਮਐਮ ਦੀ ਟਾਈਲ ਹੈਗੀ ਹੈ ਉਹਦਾ ਰਬੜ ਮੋਲਡ ਦਾ ਜਿਹੜਾ ਰੇਟ ਹੈ ਛੇ ਸੌ ਪੰਤਾਲੀ ਹੈ, ਸਟੀਲ ਮੋਲਡ ਦਾ ਛੇ ਸੌ ਛਿਹੱਤਰ ਹੈ। ਮਤਲਬ ਕਿ ਡਿਫਰੈਂਸ ਹੈਗਾ। ਠੀਕ, ਹੁਣ ਜਿਹੜੀ ਟਾਈਲ ਜਿਹੜੀ ਟਾਈਲ ਅੱਸੀ ਐਮਐਮ ਵਾਲੀ ਹੈਗੀ ਹੈ ਉਹਦਾ ਸਿਰਫ ਉਸ ਕਿਤਾਬ ਦੇ ਵਿੱਚ ਸਟੀਲ ਮੋਲਡ ਦਾ ਰੇਟ ਲਿਖਿਆ ਹੋਇਆ।
ਫੈਕਟ ਹੈ ਕਿ ਸਿਰਫ ਸਟੀਲ ਮੋਲਡ ਦਾ ਰੇਟ ਲਿਖਿਆ ਹੋਇਆ ਵਾ, ਰਬੜ ਮੋਲਡ ਦਾ ਰੇਟ ਲਿਖਿਆ ਹੀ ਨਹੀਂ ਹੋਇਆ। ਰਬੜ ਮੋਲਡ ਵਾਲੀ ਅੱਸੀ ਐਮਐਮ ਦੀ ਟਾਈਲ ਜਿਹੜੀ ਅਫਸਰ ਕਹਿੰਦੇ ਪਏ ਆ ਕਿ ਅਸੀਂ ਲਗਾਣੇ ਪਏ ਆ, ਰਬੜ ਮੋਲਡ ਦੀ ਟਾਈਲ ਸਰਕਾਰ ਨੇ ਬੈਨ ਕੀਤੀ ਹੋਈ ਹੈ, ਕਿਉਂਕਿ ਜੇ ਬੈਨ ਨਾ ਕੀਤੀ ਹੁੰਦੀ ਤਾਂ ਇਸ ਕਿਤਾਬ 'ਚ ਉਹਦਾ ਰੇਟ ਮੈਂਸ਼ਨ ਹੁੰਦਾ। ਹੁਣ ਮੈਂ ਉਹਨਾਂ ਅਫਸਰਾਂ ਨੂੰ ਇਹ ਪੁੱਛਦਾ ਕਿ ਉਸ ਕਿਤਾਬ ਦੇ ਵਿੱਚ ਜਿਹੜੀ ਅੱਸੀ ਐਮਐਮ ਦੀ ਸਟੀਲ ਮੋਲਡ ਦੀ ਰੇਟ ਟਾਈਲ ਹੈ, ਉਹਦਾ ਰੇਟ ਅੱਠ ਸੌ ਪੰਜ ਰੁਪਏ ਪਰ ਸਕੁਅਰ ਮੀਟਰ ਦੱਸੀ ਗਈ ਹੈ। ਠੀਕ ਹੈ ਜੀ। ਹੁਣ ਮੈਂ ਉਹਨਾਂ ਅਫਸਰਾਂ ਨੂੰ ਇਹ ਪੁੱਛਦਾ ਵਾਂ ਕਿ ਸਟੀਲ ਮੋਲਡ ਦਾ ਰੇਟ ਅੱਠ ਸੌ ਪੰਜ ਰੁਪਏ ਪਰ ਸਕੁਅਰ ਮੀਟਰ ਉਸ ਕਿਤਾਬ ਦੇ ਵਿੱਚ ਸੀਐਸਆਰ ਦੇ ਵਿੱਚ ਰੇਟ ਦੱਸਿਆ ਗਿਆ ਔਰ ਸਟੀਲ ਮੋਲਡ ਦਾ, ਰਬੜ ਮੋਲਡ ਦਾ ਦੱਸਿਆ ਨਹੀਂ ਗਿਆ, ਤਾਂ ਫਿਰ ਤੁਸੀਂ ਇਹਦਾ ਰੇਟ ਕਿੱਥੋਂ ਲਿੱਤਾ? ਤੁਸੀਂ ਭਗਵੰਤ ਮਾਨ ਸਾਹਿਬ ਨੂੰ ਫੋਨ ਕੀਤਾ ਕਿ ਮਾਨ ਸਾਹਿਬ, ਸਟੀਲ ਮੋਲਡ ਦਾ ਰੇਟ ਸੀਐਸਆਰ ਦੇ ਵਿੱਚ ਅੱਠ ਸੌ ਪੰਜ ਰੁਪਏ ਹੈਗਾ ਵਾ ਤੇ ਅਸੀਂ ਰਬੜ ਮੋਲਡ ਦਾ ਇਹ ਰੇਟ ਲਾ ਦਈਏ? ਸੋ ਇਹੀ ਝੋਲਾ ਵਾ, ਇਹੀ ਝੋਲਾ ਵਾ। ਮੈਂ ਹੀ ਦੱਸਣਾ ਚਾਹੁੰਦਾ ਵਾਂ ਕਿ ਲੋਕਾਂ ਦਾ ਪੈਸਾ ਕਿਸ ਤਰੀਕੇ ਨਾਲ ਬਰਬਾਦ ਕੀਤਾ ਜਾਂਦਾ ਪਿਆ। ਔਰ ਜਦੋਂ ਅਫਸਰ ਸਾਹਿਬ ਨੇ ਗੱਲਬਾਤ ਕੀਤੀ ਤਾਂ ਅਫਸਰ ਸਾਹਿਬ ਦਾ ਕਹਿਣਾ ਸੀ, ਗੌਰਵ ਜੀ, ਉਹ ਜਿਹੜੀ ਅੱਸੀ ਐਮਐਮ ਵਾਲੀ ਸਟੀਲ ਮੋਲਡ ਦੀ ਟਾਈਲ ਹੈ, ਉਹ ਸਾਨੂੰ ਮਿਲਦੀ ਨਹੀਂ ਪਈ। ਤਾਂ ਮੈਂ ਕਿਹਾ, ਆਓ ਚਲੀਏ ਊਨਾ, ਆਓ ਚਲੀਏ ਹਿਮਾਚਲ, ਆਓ ਚਲੀਏ ਚਮਕੌਰ ਸਾਹਿਬ, ਜਿੱਥੇ ਸਟੀਲ ਮੋਲਡ ਦੀ ਟਾਈਲਾਂ ਬਣਦੀਆਂ ਪਈਆਂ। ਉਹ ਫੈਕਟਰੀ ਵਾਲੇ ਕਹਿੰਦੇ, ਬਾਊ ਜੀ, ਕਿੰਨੀ ਟਾਈਲ ਚਾਹੀਦੀ ਹੈ, ਕਿੰਨੀ ਟਾਈਲ ਚਾਹੀਦੀ ਸਟੀਲ ਮੋਲਡ ਦੀ, ਪੂਰੇ ਪੰਜਾਬ 'ਚ ਵਿਛਾਉਣ ਨੂੰ ਟਾਈਲ ਦੇ ਦਈਏ? ਕਹਿੰਦੇ ਗੌਰਵ ਜੀ, ਫਿਰ ਐਕਸੀਅਨ ਸਾਹਿਬ ਦਾ ਕਹਿਣਾ ਸੀ, ਗੌਰਵ ਜੀ, ਫਿਰ ਅਸੀਂ ਇਸ ਤਰ੍ਹਾਂ ਕਰਾਂਗੇ, ਅ, ਅਗਲੇ ਕਿਸੇ ਹੋਰ ਪ੍ਰੋਜੈਕਟ 'ਚ ਲੈ ਲਾਂਗੇ। ਵਾਏ ਇਹ ਇਹ ਕਿਉਂ? ਖੁਦ ਐਕਸੀਅਨ ਸਾਹਿਬ ਨੇ ਮੰਨਿਆ ਕਿ ਜਿਹੜੀ ਅੱਸੀ ਐਮਐਮ ਦੀ ਜਿਹੜੀ ਰਬੜ ਮੋਲਡ ਦੀ ਟਾਈਲ ਹੈ, ਉਹਦੀ ਸਟਰੈਂਥ ਘੱਟ ਹੁੰਦੀ ਹੈ ਸਟੀਲ ਮੋਲਡ ਨਾਲੋਂ, ਰਬੜ ਮੋਲਡ ਦੀ ਜਿਹੜੀ ਸਟਰੈਂਥ ਹੈ ਘੱਟ ਹੁੰਦੀ ਹੈ। ਖੁਦ ਐਕਸੀਅਨ ਸਾਹਿਬ ਨੇ ਮੰਨਿਆ ਵਾ। ਤੁਸੀਂ ਦੱਸੋ, ਇੱਕ ਚੀਜ਼ ਜਿਹੜੀ ਪੰਜ ਸਾਲ ਚੱਲਣੀ ਹੈ, ਦਸ ਸਾਲ ਚੱਲਣੀ ਹੈ, ਉਹ ਚੀਜ਼ ਜੇ ਸਾਲ ਭਰ ਚੱਲੇਗੀ ਤਾਂ ਕਿਵੇਂ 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 ਹੋਊਗਾ? ਅੱਗੇ ਹੀ ਇਸ ਪੀਡਬਲਯੂਡੀ ਡਿਪਾਰਟਮੈਂਟ ਨੇ ਜਿਹੜੀ ਜਿਹੜੀ ਬਰਨਾਲਾ ਰੋਡ ਬਣਦੀ ਪਈ ਹੈ, ਉਹ ਸੜਕ ਵੀਹ ਕਰੋੜ ਦੇ ਲਗਭਗ ਦੀ ਐਸਟੀਮੇਟ ਦੀ ਬਣੀ, ਉਹਦਾ ਜਿਹੜਾ ਟੈਂਡਰ ਸੀ ਟੁੱਟਣੀ ਵੀ ਛੇ ਮਹੀਨੇ ਸਾਲ 'ਚ ਹੋ ਗਈ। ਉਹ ਟੋਲ ਟੈਕਸ ਵਾਲਿਆਂ ਨੇ ਬਣਾ ਕੇ ਦੇਣੀ ਸੀਗੀ, ਲੇਕਿਨ ਟੋਲ ਟੈਕਸ ਵਾਲਿਆਂ ਨੂੰ ਕਿਉਂ ਬਖਸ਼ਿਆ ਗਿਆ? ਉਹਨੂੰ ਬਖਸ਼ੇ ਬਖਸ਼ੇ ਉਹਨੂੰ ਬਖਸ਼ ਦਿੱਤਾ ਗਿਆ। ਹੁਣ ਪੀਡਬਲਯੂਡੀ ਕਹਿੰਦਾ ਆਪਣੇ ਸਿਰ ਭਾਰ ਪਾਏਗਾ, ਉਹ ਭਾਰ ਆਪਣੇ ਸਿਰ ਨਹੀਂ ਪੈਣਾ, ਜਨਤਾ ਦੇ ਸਿਰ ਤੇ ਪੈਣਾ ਵਾ। ਦੇਖੋ, ਮੈਂ ਫੇਰ ਹੀ ਕਹਿਣਾ ਚਾਹੁੰਦਾ ਵਾਂ ਕਿ ਇਹ ਜਿਹੜੀ ਟਾਈਲ ਹੈਗੀ ਹੈ, ਇਹ ਜਿਹੜੀ ਟਾਈਲ ਹੈਗੀ ਹੈ, ਪਹਿਲਾਂ ਤਾਂ ਜਨਤਾ ਦੇ ਸਾਹਮਣੇ ਕਲੀਅਰ ਕੀਤਾ ਜਾਵੇ। ਜਦ ਉਸ ਕਿਤਾਬ ਦੇ ਵਿੱਚ ਅੱਸੀ ਐਮਐਮ ਦੀ ਟਾਈਲ ਰਬੜ ਮੋਲਡ ਦਾ ਰੇਟ ਹੀ ਨਹੀਂ ਹੈਗਾ, ਤਾਂ ਤੁਸੀਂ ਕਿਸ ਹਿਸਾਬ ਨਾਲ ਦਾ ਰੇਟ ਲਾਉਂਦੇ ਪਏ ਹੋ? ਮੈਂ ਇਹ ਕਬੀਰ ਇਨਫਰਾਸਟ੍ਰਕਚਰ ਨੂੰ, ਮੈਂ ਇਹ ਪੀਡਬਲਯੂਡੀ ਦੇ ਅਫਸਰਾਂ ਨੂੰ, ਇਹ ਰਲ ਮਿਲ ਕੇ ਹੀ ਤਾਂ ਖੇਲ ਪੂਰੇ ਪੰਜਾਬ 'ਚ ਖੇਲਿਆ ਜਾਂਦਾ। ਮੈਂ ਹੀ ਤਾਂ ਕਹਿਣਾ ਚਾਹੁੰਦਾ ਕਿ ਸੰਜੀਵ ਅਰੋੜਾ ਜੀ ਸ਼ਾਇਦ ਤੁਹਾਨੂੰ ਵੀ ਗੁੰਮਰਾਹ ਕੀਤਾ ਹੋਵੇ ਤੇ ਇਹਦੀ ਜਾਂਚ ਬਿਠਾਓ, ਕੰਮ ਬਾਅਦ ਚੋਂ ਕਰਾ ਲਾਂਗੇ, ਲੋਕ ਅੱਗੇ ਖੱਜਲ ਖਰਾਬ ਹੈ। ਆਪਾਂ ਚਾਰੋਂ ਪਾਸੇ ਸਿਵਲ ਪੜ ਦਿੱਤਾ, ਚਾਰੋਂ ਪਾਸੇ, ਲੇਕਿਨ ਕੰਮ ਕੰਪਲੀਟ ਕਿਸੇ ਇੱਕ ਪਾਸੋਂ ਵੀ ਨਹੀਂ ਹੈਗਾ। ਲੋਕ ਖੱਜਲ ਖਰਾਬ ਹੋ ਰਹੇ ਆ। ਦੇਖੋ, ਇੱਕੋ ਸਾਈਡ ਤੋਂ ਆਣਾ ਜਾਣਾ ਕਿੰਨਾ ਔਖਾ ਹੋ ਰਿਹਾ ਵਾ। ਉਧਰ ਬਲੱਡ ਬੈਂਕ ਦੇ ਲੋਕ, ਉਧਰੋਂ ਉਧਰ ਉਧਰ ਐਕਸਰੇ ਕਰਾਏ, ਉਧਰੋਂ ਓਪੀਡੀ, ਉਧਰ ਪਰਲੀ ਸਾਈਡ ਜਿਹੜੇ ਡਾਕਟਰਾਂ ਦੇ ਕਮਰੇ ਹੈਗੇ, ਜਾਣਾ ਔਖਾ ਹੋ ਗਿਆ। ਸਿਵਲ ਹਸਪਤਾਲ ਦੀ ਹਾਲਾਤ ਜਾ ਕੇ ਦੇਖੋ ਅੱਜ ਕੀ ਹੈ। ਅੱਜ ਇਹਦੇ ਹਾਲਾਤ ਮਾੜੇ ਕਰਨ ਵਾਲੇ ਸਿਵਲ ਹਸਪਤਾਲ ਦੇ ਡਾਕਟਰ, ਸੀਐਮਓ, ਐਸਐਮਓ ਨਹੀਂ, ਅੱਜ ਪੀਡਬਲਯੂਡੀ ਡਿਪਾਰਟਮੈਂਟ, ਕਬੀਰ ਇਨਫਰਾਸਟ੍ਰਕਚਰ।
ਅੱਜ ਮੈਂ ਉਹਨਾਂ ਤੇ ਇਲਜ਼ਾਮ ਲਗਾਨਾ ਪਿਆ ਔਰ ਮੈਂ ਬੜੀ ਜਲਦੀ, ਬੜੀ ਜਲਦੀ ਇਸ ਚੀਜ਼ ਨੂੰ ਲੋਕਪਾਲ 'ਚ ਲੈ ਕੇ ਜਾਊਂਗਾ। ਔਰ ਮੈਂ ਖੁਦ ਇਹਨਾਂ ਦੇ ਜਿਹੜੇ ਅਫਸਰ ਹੈ, ਜਿਹੜੇ ਬੈਂਸ ਸਾਹਿਬ ਹੈ, ਗਗਨਦੀਪ ਜੀ ਹੈ ਜਾਂ ਰਵੀ ਭਗਤ ਜੀ ਹੈ, ਮੈਂ ਉਹਨਾਂ ਤੱਕ ਇਸ ਮਾਮਲੇ ਨੂੰ ਲੈ ਕੇ ਜਾਵਾਂਗਾ। ਕਿਉਂਕਿ ਦੇਖੋ, ਚੁੱਪ ਰਹਿਣਾ, ਅਗਰ ਚੁੱਪ ਰਹਿਣਾ ਹੈ ਨਾ, ਅਗਰ ਇਸ ਤੇ ਚੁੱਪ ਰਵਾਂਗੇ ਤਾਂ ਇਸ ਤਰ੍ਹਾਂ ਹੀ ਬੇੜਾ ਗਰਕ ਆਪਣੇ ਪੰਜਾਬ ਦਾ ਕਰਵਾਉਂਦੇ ਰਵਾਂਗੇ। ਹਾਲਾਤ।